ਗਿਣ ਗਿਣ ਕੇ ਇੱਕ ਕਰੋੜ ਚਾਲੀ ਲੱਖ ਰੁਪਏ ਪਰਿਵਾਰ ਨੇ ਏਜੰਟ ਨੂੰ ਦਿੱਤੇ, ਪਰ ਤਾਂ ਵੀ ਪਰਿਵਾਰ ਨੂੰ ਅਮਰੀਕਾ ਦੀ ਧਰਤੀ ਨਸੀਬ ਨਾ ਹੋਈ। ਪਰਿਵਾਰ ਨੇ ਸੋਚਿਆ ਸੀ ਕਿ ਅਮਰੀਕਾ ਜਾ ਕੇ ਸੈਟਲ ਹੋ ਜਾਵਾਂਗੇ, ਪਰ ਏਜੰਟ ਨੇ ਧੋਖਾ ਦੇ ਦਿੱਤਾ ਅਤੇ ਉਧਰੋਂ ਇਸ ਪਰਿਵਾਰ ਨੂੰ ਅਮਰੀਕਾ ਨੇ ਡਿਪੋਰਟ ਕਰ ਦਿੱਤਾ। ਜਾਣਕਾਰੀ ਅਨੁਸਾਰ ਜਦੋਂ ਪਰਿਵਾਰ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਪੰਜਾਬ ਆਇਆ ਤਾਂ ਪਰਿਵਾਰ ਦੇ ਵੱਲੋਂ ਫਿਰ ਇਸ ਏਜੰਟ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਇਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਵੀ ਹੋਈ ਹੈ। ਨੱਬੇ ਲੱਖ ਰੁਪਏ ਪਰਿਵਾਰ ਨੇ ਏਜੰਟ ਨੂੰ ਪਹਿਲਾਂ ਦਿੱਤੇ ਸੀ ਅਤੇ ਡੋਂਕੀ ਰਾਹੀਂ ਪਰਿਵਾਰ ਨੂੰ ਅਮਰੀਕਾ ਭੇਜਣ ਦੀ ਗੱਲ ਹੋਈ ਸੀ। ਪਰਿਵਾਰ ਨੂੰ ਵੱਖ-ਵੱਖ ਰਸਤਿਆਂ ਦੇ ਰਾਹੀਂ ਅਮਰੀਕਾ ਪਹੁੰਚਾਇਆ ਗਿਆ, ਪਰ ਉੱਥੋਂ ਅਮਰੀਕਾ ਨੇ ਪਰਿਵਾਰ ਨੂੰ ਡਿਪੋਰਟ ਕਰ ਦਿੱਤਾ। ਜਾਣਕਾਰੀ ਅਨੁਸਾਰ ਸਭ ਤੋਂ ਪਹਿਲਾਂ ਨੱਬੇ ਲੱਖ ਰੁਪਏ ਪਰਿਵਾਰ ਦੇ ਵੱਲੋਂ ਏਜੰਟ ਨੂੰ ਦਿੱਤੇ ਗਏ ਸੀ ਅਮਰੀਕਾ ਜਾਣ ਵਾਸਤੇ। ਦੁਬਈ ਪਹੁੰਚੇ ਤਾਂ ਉੱਥੋਂ ਪੰਜਾਹ ਲੱਖ ਰੁਪਏ ਏਜੰਟ ਨੂੰ ਹੋਰ ਦਿੱਤੇ ਗਏ, ਜਿਸ ਤੋਂ ਬਾਅਦ ਫਿਰ ਵੱਖ-ਵੱਖ ਰਸਤਿਆਂ ਦੇ ਰਾਹੀਂ, ਮੈਕਸੀਕੋ ਦੇ ਰਾਹੀਂ, ਗੱਡੀਆਂ ਰਾਹੀਂ ਇਹਨਾਂ ਨੂੰ ਡੋਂਕੀ ਲਗਾ ਕੇ ਅਮਰੀਕਾ ਦੇ ਵਿੱਚ ਭੇਜਿਆ ਗਿਆ, ਪਰ ਉੱਥੇ ਫਿਰ ਅਮਰੀਕਾ ਨੇ ਲੁਧਿਆਣਾ ਦੇ ਇਸ ਪਰਿਵਾਰ ਨੂੰ ਡਿਪੋਰਟ ਕਰ ਦਿੱਤਾ ਤੇ ਫਿਰ ਲੁਧਿਆਣਾ ਵਾਪਸ ਆ ਕੇ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਠੱਗ ਏਜੰਟ ਦੇ ਖਿਲਾਫ। ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਾਂਗੇ, ਪਰ ਪਹਿਲਾਂ ਤੁਹਾਨੂੰ ਉਹ ਵੀਡੀਓ ਵੀ ਅਸੀਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਨੋਟਾਂ ਦੀ ਗਿਣਤੀ ਕਰਦਾ ਏਜੰਟ ਨਜ਼ਰ ਆ ਰਿਹਾ ਹੈ, ਜੋ ਕਿ ਇੱਕ ਕਰੋੜ ਚਾਲੀ ਲੱਖ ਰੁਪਏ ਲੈ ਕੇ ਫਰਾਰ ਹੋ ਗਿਆ। ਜਾਣਕਾਰੀ ਅਨੁਸਾਰ ਇਹ ਵੀਡੀਓ ਉਸ ਸਮੇਂ ਦੀ ਹੈ ਜਦੋਂ ਅਜੇ ਪਰਿਵਾਰ ਪੰਜਾਬ ਦੇ ਵਿੱਚ ਹੀ ਸੀ ਅਤੇ ਅਜੇ ਅਮਰੀਕਾ ਜਾਣ ਦੀ ਗੱਲ ਚੱਲ ਰਹੀ ਸੀ। ਏਜੰਟ ਨੂੰ ਨੱਬੇ ਲੱਖ ਰੁਪਏ ਜਿਹੜੇ ਸੀਗੇ ਉਹ ਆਪਣੀ ਹੱਥੀਂ ਗਿਣ ਗਿਣ ਕੇ ਦਿੱਤੇ ਅਤੇ ਪੰਜਾਹ ਲੱਖ ਰੁਪਏ ਦੁਬਈ ਜਾ ਕੇ ਦਿੱਤੇ। ਇੱਕ ਕਰੋੜ ਚਾਲੀ ਲੱਖ ਰੁਪਏ ਟੋਟਲ ਜਿਹੜੇ ਸੀਗੇ ਉਹ ਦਿੱਤੇ, ਪਰ ਉਸ ਤੋਂ ਬਾਅਦ ਵੀ ਪਰਿਵਾਰ ਨੂੰ ਅਮਰੀਕਾ ਦੀ ਧਰਤੀ ਨਸੀਬ ਨਾ ਹੋਈ ਤੇ ਅਮਰੀਕਾ ਨੇ ਪਰਿਵਾਰ ਨੂੰ ਡਿਪੋਰਟ ਕਰ ਦਿੱਤਾ। ਆਓ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਕੀ ਹੈ, ਕਿਵੇਂ ਪਰਿਵਾਰ ਇਸ ਠੱਗ ਏਜੰਟ ਦੀਆਂ ਗੱਲਾਂ ਦੇ ਵਿੱਚ ਆ ਗਿਆ, ਅਮਰੀਕਾ ਗਿਆ ਤੇ ਫਿਰ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਪੰਜਾਬ ਆ ਗਿਆ। ਦੱਸਿਆ ਜਾ ਰਿਹਾ ਹੈ ਕਿ ਏਐਸਆਈ ਸਰਬਜੀਤ ਸਿੰਘ ਨੇ ਆਪਣੇ ਟਰੈਵਲ ਏਜੰਟ ਭਰਾ ਅਤੇ ਇੱਕ ਹੋਰ ਸਾਥੀ ਦੀ ਮਦਦ ਦੇ ਨਾਲ ਇੱਕ ਪਰਿਵਾਰ ਨੂੰ ਗੈਰ ਕਾਨੂੰਨੀ ਤਰੀਕੇ ਰਾਹੀਂ ਅਮਰੀਕਾ ਭੇਜਿਆ। ਸਰਬਜੀਤ ਸਿੰਘ ਇਸ ਵੇਲੇ ਕਪੂਰਥਲਾ ਪੁਲਿਸ ਦੇ ਵਿੱਚ ਤਾਇਨਾਤ ਹੈ। ਲੁਧਿਆਣਾ ਕ੍ਰਾਈਮ ਬ੍ਰਾਂਚ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਹੋਰ ਦੋਸ਼ੀ ਅਜੇ ਫਰਾਰ ਨੇ। ਸ਼ਿਕਾਇਤਕਰਤਾ ਆਕਾਸ਼ਵੀਰ ਸਿੰਘ, ਜੋ ਮੋਗਾ ਦਾ ਰਹਿਣ ਵਾਲਾ ਹੈ, ਨੇ ਏਐਸਆਈ ਸਰਬਜੀਤ ਸਿੰਘ, ਉਸ ਦੇ ਭਰਾ ਦਲਜੀਤ ਸਿੰਘ ਉਰਫ ਡੋਨ ਅਤੇ ਸਾਥੀ ਜੈ ਜਗਤ ਜੋਸ਼ੀ ਉੱਤੇ ਦੋਸ਼ ਲਗਾਇਆ ਹੈ ਕਿ ਉਹਨਾਂ ਨੇ ਉਸ ਨੂੰ ਅਮਰੀਕਾ ਦੇ ਵਿੱਚ ਕਾਨੂੰਨੀ ਤਰੀਕੇ ਦੇ ਨਾਲ ਐਂਟਰੀ ਦਿਵਾਉਣ ਅਤੇ ਵਰਕ ਪਰਮਿਟ ਲੈ ਕੇ ਦੇਣ ਦਾ ਵਾਅਦਾ ਕੀਤਾ ਸੀ, ਪਰ ਇਸ ਦੇ ਬਾਅਦ ਉਹਨਾਂ ਨੇ ਉਸ ਨੂੰ ਦੁਬਈ ਅਤੇ ਅਲ ਸਲਵਾਡੋਰ ਰਾਹੀਂ ਮਸ਼ਹੂਰ ਖੌਫਨਾਕ ਡੋਂਕੀ ਰੂਟ ਤੋਂ ਗੁਜ਼ਾਰ ਕੇ ਤਸਕਰੀ ਰਾਹੀਂ ਭੇਜ ਦਿੱਤਾ। ਆਕਾਸ਼ਵੀਰ ਨੇ ਦੱਸਿਆ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਨੂੰ ਵਰਕ ਵੀਜ਼ਾ ਮਿਲ ਜਾਵੇਗਾ, ਪਰ ਸੱਤ ਅਗਸਤ ਦੋ ਹਜ਼ਾਰ ਤੇਈ ਨੂੰ ਉਹ ਦੁਬਈ ਦੇ ਲਈ ਉਡਾਨ ਭਰਨ ਵਾਸਤੇ ਗਏ ਅਤੇ ਫਿਰ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਲ ਸਲਵਾਡੋਰ ਭੇਜ ਦਿੱਤਾ ਗਿਆ।
ਉਸਨੇ ਕਿਹਾ ਕਿ ਉਸਦੇ ਪਰਿਵਾਰ ਨੇ ਪਹਿਲਾਂ ਹੀ ਨੱਬੇ ਲੱਖ ਰੁਪਏ ਦੇ ਦਿੱਤੇ ਸਨ, ਪਰ ਬਾਅਦ ਦੇ ਵਿੱਚ ਏਜੰਟਾਂ ਨੇ ਧਮਕੀਆਂ ਦੇ ਕੇ ਹੋਰ ਪੰਜਾਹ ਲੱਖ ਰੁਪਏ ਵੀ ਵਸੂਲ ਲਏ। ਆਖਰਕਾਰ ਉਹਨਾਂ ਨੂੰ ਮੈਕਸੀਕੋ ਦੀ ਸਰਹੱਦ ਰਾਹੀਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਣ ਦੇ ਲਈ ਮਜਬੂਰ ਕੀਤਾ ਗਿਆ। ਬਾਈ ਜੂਨ ਦੋ ਹਜ਼ਾਰ ਪੱਚੀ ਨੂੰ ਅਮਰੀਕਾ ਨੇ ਭਾਰਤ ਡਿਪੋਰਟ ਕਰ ਦਿੱਤਾ। ਦਸ ਸਤੰਬਰ ਦੋ ਹਜ਼ਾਰ ਤੇਈ ਨੂੰ ਅਮਰੀਕੀ ਸਰਹੱਦ ਤੇ ਕਾਬੂ ਆਉਣ ਤੋਂ ਬਾਅਦ ਆਕਾਸ਼ਵੀਰ ਆਪਣੀ ਪਤਨੀ ਅਤੇ ਦੋ ਛੋਟੇ ਬੱਚਿਆਂ ਦੇ ਨਾਲ ਲਗਾਤਾਰ ਇੱਕ ਸਾਲ ਤੋਂ ਵੱਧ ਸਮੇਂ ਤੱਕ ਡਿਪੋਰਟ ਹੋਣ ਤੋਂ ਬਚਣ ਦੇ ਲਈ ਕਾਨੂੰਨੀ ਲੜਾਈ ਲੜਦਾ ਰਿਹਾ। ਉਸਨੇ ਦੱਸਿਆ, ਮੈਂ ਉੱਥੇ ਰਹਿਣ ਦੇ ਲਈ ਛੋਟੇ-ਛੋਟੇ ਕੰਮ ਕੀਤੇ ਅਤੇ ਏਜੰਟਾਂ ਵੱਲੋਂ ਵਾਅਦੇ ਕੀਤੇ ਦਸਤਾਵੇਜ਼ਾਂ ਦੀ ਭਾਲ ਕਰਦਾ ਰਿਹਾ। ਆਖਿਰਕਾਰ ਅਮਰੀਕੀ ਅਧਿਕਾਰੀਆਂ ਨੇ ਉਹਨਾਂ ਨੂੰ ਦੇਸ਼ ਛੱਡਣ ਦੇ ਆਦੇਸ਼ ਦੇ ਦਿੱਤੇ। ਫਿਰ ਅਸੀਂ ਬਾਈ ਜੂਨ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਵਾਪਿਸ ਆ ਗਏ। ਇਸ ਮਾਮਲੇ ਦੇ ਵਿੱਚ ਇੱਕ ਅਹਿਮ ਮੋੜ ਉਦੋਂ ਆਇਆ ਜਦੋਂ ਲੁਧਿਆਣਾ ਵਾਸੀ ਗੁਰਕਰਨ ਸਿੰਘ, ਜਿਨ੍ਹਾਂ ਨੇ ਆਕਾਸ਼ਵੀਰ ਨੂੰ ਦਸ ਲੱਖ ਰੁਪਏ ਉਧਾਰ ਦਿੱਤੇ ਸਨ, ਉਹਨਾਂ ਨੇ ਪੁਲਿਸ ਦੇ ਵਿੱਚ ਸਰਕਾਰੀ ਸ਼ਿਕਾਇਤ ਦਰਜ ਕਰਵਾਈ। ਆਮ ਆਦਮੀ ਪਾਰਟੀ ਦੀ ਕੌਂਸਲਰ ਮਹਿਕ ਦੇ ਪਤੀ ਗੁਰਕਰਨ ਨੇ ਇੱਕ ਵੀਡੀਓ ਵੀ ਪੇਸ਼ ਕੀਤੀ, ਜਿਸ ਦੇ ਵਿੱਚ ਕਥਿਤ ਤੌਰ ਤੇ ਦਿਖਾਇਆ ਗਿਆ ਕਿ ਦੋਸ਼ੀ ਨਕਦ ਦੀਆਂ ਥੱਦੀਆਂ ਵਜੋਂ ਗੈਰ ਕਾਨੂੰਨੀ ਲੈਣ ਦੇਣ ਦੇ ਲਈ ਰਕਮ ਪ੍ਰਾਪਤ ਕਰ ਰਿਹਾ ਹੈ। ਲੁਧਿਆਣਾ ਕ੍ਰਾਈਮ ਬ੍ਰਾਂਚ ਦੇ ਇੰਸਪੈਕਟਰ ਬੇਅੰਤ ਜੁਨੇਜਾ ਨੇ ਏਐਸਆਈ ਸਰਬਜੀਤ ਸਿੰਘ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਆਪਣੀ ਹਿੱਸੇਦਾਰੀ ਕੁਝ ਹੱਦ ਤੱਕ ਮੰਨੀ ਹੈ ਅਤੇ ਸਾਨੂੰ ਦੱਸਿਆ ਹੈ ਕਿ ਉਸ ਦੇ ਭਰਾ ਦਲਜੀਤ ਖਿਲਾਫ ਪਹਿਲਾਂ ਹੀ ਘੱਟੋ-ਘੱਟ ਸੱਤ ਅੱਠ ਐਫ ਆਈ ਆਰ ਦਰਜ ਹਨ। ਦਲਜੀਤ ਅਤੇ ਜੋਸ਼ੀ ਮੌਜੂਦਾ ਵੇਲੇ ਫਰਾਰ ਨੇ ਅਤੇ ਉਹਨਾਂ ਦੀ ਪਕੜ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਸਰਬਜੀਤ ਸਿੰਘ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕਰਨ ਦੇ ਲਈ ਕਪੂਰਥਲਾ ਪੁਲਿਸ ਨੂੰ ਸੂਚਿਤ ਕੀਤਾ ਜਾਵੇਗਾ। News desk report, live Punjabi T V.